ਸਤਿ ਸ਼੍ਰੀ ਅਕਾਲ ਜੀ, ਆਪਣੇ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਨੂੰ ਪਤਾ ਹੀ ਹੈ, ਹਰੇਕ ਵਾਰੀ ਤੁਹਾਡੇ ਵਾਸਤੇ ਕੋਈ ਨਵਾਂ ਨਵਾਂ ਨੁਕਤਾ ਲੈ ਕੇ ਆਉਣੀ ਆ, ਜਿਹੜਾ ਕਿ ਤੁਹਾਡੇ ਕੰਮ ਆਉਂਦਾ ਹੈ ਅਤੇ ਜ਼ਰੂਰ ਤੁਸੀਂ ਇਸਤੇਮਾਲ ਕਰਦੇ ਹੋ, ਤੁਹਾਡਾ ਸਰੀਰ ਤੰਦਰੁਸਤ ਰਹਿੰਦਾ। ਅੱਜ ਵੀ ਤੁਹਾਡੇ ਵਾਸਤੇ ਜਿਹੜਾ ਨੁਕਤਾ ਲੈ ਕੇ ਆਏ ਆ, ਇਹ ਵੀ ਤੁਹਾਡੇ ਕੰਮ ਆਉਣ ਵਾਲਾ ਭੈਣ ਜੀ ਅਤੇ ਵੀਰ ਜੀ, ਤੁਸੀਂ ਇਹ ਜ਼ਰੂਰ ਅਜ਼ਮਾਇਓ ਅਤੇ ਜ਼ਰੂਰ ਜ਼ਰੂਰ ਦੇਖਿਓ। ਜਿਹੜੇ ਹੁਣ ਭੈਣਾਂ ਦੇ ਵੀਰ ਨੇ, ਕਈ ਵਾਰ ਬਹੁਤ ਮਤਲਬ ਇਹ ਭੈਣਾਂ ਨੂੰ ਬਿਮਾਰੀ ਹੈ ਕਿ ਵਾਲ ਬਹੁਤ ਝੜੀ ਜਾਂਦੇ ਨੇ, ਵਾਲ ਵੱਧਦੇ ਨਹੀਂ ਹੈਗੇ। ਬਹੁਤ ਤਰ੍ਹਾਂ ਦੇ ਮਹਿੰਗੇ ਮਹਿੰਗੇ ਸ਼ੈਂਪੂ ਲਾ ਲਏ, ਪਰ ਆਪਾਂ ਨੂੰ ਵਾਲਾਂ ਦਾ ਕੋਈ ਵੀ ਇਸਦਾ ਆਪਾਂ ਨੂੰ ਹੱਲ ਨਹੀਂ ਹੋਇਆ। ਅੱਜ ਤੁਹਾਡੇ ਵਾਲਾਂ ਦਾ ਵੀ ਆਪਾਂ ਹੱਲ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਆਪਾਂ ਕੋਈ ਨਾ ਕੋਈ ਨੁਕਤਾ ਇਹੋ ਜਿਹਾ ਲੈ ਕੇ ਆਉਂਦੇ ਹਾਂ ਜਿਹੜਾ ਕਿ ਤੁਹਾਡੇ ਸਾਰਿਆਂ ਦੇ ਕੰਮ ਆਵੇ, ਅਤੇ ਤੁਸੀਂ ਅੱਗੇ ਵੀ ਇਹ ਨੁਕਤਾ ਤੁਹਾਡੇ ਕੰਮ ਆਇਆ, ਤੁਸੀਂ ਅੱਗੇ ਵੀ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰੋ ਅਤੇ ਇਹੀ ਆਪਾਂ ਨੂੰ ਹੌਸਲਾ ਅਫਜ਼ਾਈ ਮਿਲਦੀ ਹੈ। ਕਮੈਂਟ ਕਰਕੇ ਦੱਸਿਆ ਕਰੋ ਵੀ ਹਾਂ, ਤੁਹਾਨੂੰ ਇਹ ਨੁਕਤਾ ਆਪਣਾ ਕਿਸ ਤਰ੍ਹਾਂ ਲੱਗਿਆ ਜੀ। ਠੀਕ ਹੈ ਜੀ। ਹੁਣ ਅੱਜ ਜਿਹੜਾ ਤੁਹਾਨੂੰ ਨੁਕਤਾ ਲੈ ਕੇ ਆਏ ਹਾਂ, ਇਹ ਤੁਹਾਨੂੰ ਵੀ ਹੁਣ ਪਤਾ ਲੱਗਿਆ, ਪਿੱਛੇ ਮੈਂ ਬੋਲ ਕੇ ਹਟੀ ਹਾਂ ਵੀ ਬਾਈ ਵਾਲਾਂ ਵਾਸਤੇ ਨੁਕਤਾ ਲੈ ਕੇ ਆਏ ਹਾਂ। ਇਹ ਵਾਲ ਨੇ ਜਿਹੜੀਆਂ ਹੁਣ ਭੈਣਾਂ ਵਿੱਚ ਬਹੁਤ ਕੁੜੀਆਂ ਨੇ ਜਿਹੜੀਆਂ ਕਹਿੰਦੇ ਮੈਂ ਵਾਲ ਰੱਖਣੇ ਨੇ, ਵਾਲ ਮੇਰੇ ਵਧ ਨਹੀਂ ਰਹੇ, ਵਾਲਾਂ 'ਤੇ ਖਾਜ ਬਹੁਤ ਹੋਈ ਜਾਂਦੀ ਹੈ ਅਤੇ ਵਾਲਾਂ ਦਾ ਕੋਈ ਹੀਲਾ ਨਹੀਂ ਬਣ ਰਿਹਾ, ਇੰਨੇ ਤਰ੍ਹਾਂ ਦੇ ਸ਼ੈਂਪੂ ਲਾ ਲਏ ਅਤੇ ਵਾਲ ਨਹੀਂ ਵਧ ਰਹੇ। ਇਹ ਤੁਹਾਨੂੰ ਅੱਜ ਭੈਣੇ ਦੱਸਦੇ ਹਾਂ, ਇਹ ਨੁਕਤਾ ਵੀ ਆਪਣੇ ਘਰਾਂ ਦੇ ਵਿੱਚ ਹੀ ਹੈ, ਤੁਹਾਡੇ ਵਾਲ ਬਹੁਤ ਸੋਹਣੇ ਵਧਾਊਗਾ, ਰੇਸ਼ਮ ਦੀ ਤਰ੍ਹਾਂ ਲੰਬੇ ਅਤੇ ਕਾਲੇ। ਇਹ ਨੁਕਤਾ ਜਿਹੜਾ ਆਪਾਂ ਤੁਹਾਨੂੰ ਅੱਜ ਦੱਸ ਰਹੇ ਹਾਂ, ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲਾ। ਇਹ ਵੀ ਤੁਸੀਂ ਜ਼ਰੂਰ ਦੇਖਿਓ ਅਤੇ ਆਪਣੇ ਬੱਚਿਆਂ ਦੇ ਵਾਲ ਲੰਬੇ ਕਰਿਓ। ਜਿਹੜੇ ਬੱਚਿਆਂ ਭੈਣਾਂ ਆਪਣੇ ਬੱਚਿਆਂ ਦੇ ਵਾਲ ਲੰਬੇ ਕਰਨਾ ਚਾਹੁੰਦੀਆਂ ਨੇ ਅਤੇ ਆਪਦੇ ਵਾਲ ਲੰਬੇ ਕਰਨਾ ਚਾਹੁੰਦੀਆਂ ਨੇ, ਇਹ ਨੁਕਤੇ ਨੂੰ ਜ਼ਰੂਰ ਦੇਖਿਓ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਕਿ ਆਪਣੀ ਵੀਡੀਓ ਜ਼ਿਆਦਾ ਲੰਬੀ ਨਹੀਂ ਹੁੰਦੀ, ਆਪਣੀ 5-7 ਮਿੰਟ ਦੀ ਵੀਡੀਓ ਹੁੰਦੀ ਆ, ਤਾਂ ਜ਼ਰੂਰ ਤੁਸੀਂ ਦੇਖਿਆ ਕਰੋ ਅਤੇ ਜ਼ਰੂਰ ਆਪਦੇ ਤੁਹਾਡਾ ਕੰਮ ਆਉਣਾ ਨੁਕਤਾ ਹੁੰਦਾ, ਤੁਸੀਂ ਜ਼ਰੂਰ ਇਹਨੂੰ ਕੰਮ ਲਿਆ ਕਰੋ ਇਹ ਨੁਕਤੇ ਤੋਂ। ਠੀਕ ਹੈ ਜੀ। ਆਪਾਂ ਨੂੰ ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਨੇ ਵਿਊ ਲੈਣੇ ਨੇ ਜੀ, ਹਾਂ ਜੀ ਦੇਖੋ ਜੀ ਵੀਡੀਓ, ਆਪਾਂ ਤੁਹਾਡੇ ਵਾਸਤੇ ਕੋਈ ਨਾ ਕੋਈ ਕੰਮ ਦੀ ਚੀਜ਼ ਹੀ ਲੈ ਕੇ ਆਏ ਹਾਂ, ਇਹ ਜਿਹੜੀ ਤੁਹਾਡੇ ਕੰਮ ਆਵੇ।
ਇਹ ਕੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ ਵੀ ਇਹ ਨੁਕਤਾ ਕੀ ਹੈ ਜਿਹੜਾ ਆਪਣੇ ਘਰਾਂ ਦੇ ਵਿੱਚ ਹੈ। ਤੁਹਾਨੂੰ ਪਤਾ ਭੈਣੋ, ਬਹੁਤ ਭੈਣਾਂ ਦੇ ਘਰੇ ਵੀ ਹੈ, ਬਹੁਤ ਦੇ ਨਹੀਂ ਵੀ ਹੈਗਾ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਸਾਰਿਆਂ ਦੇ ਘਰੇ ਆ, ਨਹੀਂ, ਸਾਰਿਆਂ ਦੇ ਘਰੇ ਵੀ ਨਹੀਂ ਹੈਗਾ, ਵਿੱਚ ਬਾਹਰ ਵੀ ਹੁੰਦਾ ਇਹ। ਇਹ ਨੁਕਤਾ ਕੀ ਹੈ, ਤੁਹਾਨੂੰ ਪਤਾ ਵੱਡਾ ਵੱਡਾ ਕੁਮਾਰ ਮਿਲ ਜਾਂਦਾ ਹੈ। ਆਹ ਕੁਮਾਰ ਤੁਹਾਨੂੰ ਭੈਣਾਂ ਨੂੰ ਪਤਾ ਹੋਊਗਾ, ਆਪਣੀ ਮਾਵਾਂ ਨੂੰ ਨਹੀਂ ਪਤਾ, ਆਪਦੀ ਮਾਵਾਂ ਨੂੰ। ਇਹਨੂੰ ਐਲੋਵੇਰਾ ਵੀ ਕਹਿੰਦੇ ਨੇ, ਇਹਨੂੰ ਕੁਮਾਰ ਵੀ ਕਹਿੰਦੇ ਨੇ, ਪੰਜਾਬੀ 'ਚ ਕੁਮਾਰ ਕਹਿੰਦੇ ਨੇ, ਇਹਨੂੰ ਇੰਗਲਿਸ਼ 'ਚ ਐਲੋਵੇਰਾ ਕਹਿੰਦੇ ਨੇ। ਇਹ ਐਲੋਵੇਰਾ ਵੀ ਇਹ ਆਪਣੇ ਵਾਲਾਂ ਵਾਸਤੇ ਬਹੁਤ ਹੀ ਵਧੀਆ ਨੁਕਤਾ ਹੈ। ਇਹ ਵੀ ਤੁਸੀਂ ਅੱਜ ਦੱਸ ਰਹੀ ਹਾਂ ਤੁਹਾਨੂੰ। ਇਹਨੂੰ ਐਲੋਵੇਰਾ ਦਾ ਆਪਾਂ ਆਹ ਹੁਣ ਵੀਡੀਓ ਵਿੱਚ ਦੱਸ ਰਹੇ ਹਾਂ। ਐਲੋਵੇਰਾ ਨੂੰ ਛਿੱਲ ਲੈਣਾ, ਛਿੱਲ ਕੇ ਇਹਦੇ ਵਿੱਚ ਜਿਹੜਾ ਗੁੱਦਾ ਹੈ ਉਹਨੂੰ ਆਪਾਂ ਕੱਢ ਲੈਣਾ, ਠੀਕ ਹੈ ਜੀ। ਇਹ ਗੁੱਦੇ ਨੂੰ ਕੱਢ ਕੇ ਇਹਦੇ ਵਿੱਚ ਇਕੱਲਾ ਗੁੱਦਾ ਕੱਢ ਲੈਣਾ। ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਭੈਣੋ, ਤੁਸੀਂ ਵਿੱਚ ਸਬਜ਼ੀ ਵੀ ਭੈਣਾਂ ਵੀਰ ਬਣਾਉਂਦੇ ਨੇ ਜੀ, ਪਰ ਇਹ ਅੱਜ ਆਪਾਂ ਸਬਜ਼ੀ ਨਹੀਂ ਬਣਾ ਰਹੇ, ਆਪਾਂ ਤਾਂ ਇਹ ਸਿਰ 'ਤੇ ਲਾਉਣ ਵਾਸਤੇ ਬਣਾ ਰਹੇ ਹਾਂ, ਇਹਦਾ ਪਾਣੀ ਬਣਾ ਰਹੇ ਹਾਂ। ਇਹ ਜਿਹੜਾ ਆਪਾਂ ਵਿੱਚੋਂ ਗੁੱਦਾ ਕੱਢ ਲਿਆ ਨਾ, ਇਹ ਗੁੱਦੇ ਨੂੰ ਕੱਢ ਕੇ ਵਿੱਚ ਇਹਦੇ ਭੈਣੋ ਇੱਕ ਹੋਰ ਚੀਜ਼ ਪੈਣੀ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਚੀਜ਼ ਕਿਹੜੀ ਆ। ਉਹ ਤੁਹਾਡੇ ਘਰਾਂ ਦੇ ਵਿੱਚ ਹਰੇਕ ਦੇ ਹੈਗੀ ਆ, ਉਹ ਹਰੇਕ ਬੰਦਾ ਉਸ ਨੂੰ ਆਪਣੇ ਘਰੋਂ ਵਰਤ ਸਕਦਾ। ਇਹ ਕੀ ਹੈ ਭੈਣੇ? ਇਹ ਪਿਆਜ਼ ਆ। ਪਿਆਜ਼ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪਿਆਜ਼ ਵੀ ਕਹਿੰਦੇ ਨੇ, ਗੰਢਾ ਵੀ ਕਹਿੰਦੇ ਨੇ। ਇਹ ਭੈਣੇ ਇਹਨੂੰ ਛਿੱਲ ਲੈਣਾ ਗਠੇ ਨੂੰ, ਗੰਢੇ ਨੂੰ ਚੀਰ ਕੇ, ਜ਼ਿਆਦਾ ਹੁਣ ਆਪਾਂ ਐਲੋਵੇਰਾ ਛਿੱਲਿਆ, ਉਹਦੀਆਂ ਫਾੜੀਆਂ ਬਣਾਈਆਂ ਛੋਟੀਆਂ ਛੋਟੀਆਂ, ਉਹ ਕੱਟ ਕੇ ਆਪਾਂ ਮਿਕਸੀ ਦੇ ਵਿੱਚ ਪਾ ਲੈਣੀਆਂ ਨੇ। ਉਹਦੇ ਵਿੱਚ ਆਪਾਂ ਗਠਾ ਸਾਰਾ ਨਹੀਂ ਪਾਉਣਾ, ਪਿਆਜ਼ ਸਾਰਾ ਨਹੀਂ ਪਾਉਣਾ ਆਪਾਂ ਨੇ। ਉਹਦੇ ਚੋਂ ਜੇ ਵੱਡਾ ਪਿਆਜ਼ ਆ ਤਾਂ ਚੌਥਾ ਕੁ ਹਿੱਸਾ ਉਹਦੇ ਵਿੱਚ ਪਿਆਜ਼ ਦਾ ਆਪਾਂ ਪਾ ਲਓ। ਉਹ ਆਪਣਾ ਜਿਹੜਾ ਪਿਆਜ਼ ਪਾਇਆ, ਇਹਨਾਂ ਨੂੰ ਗ੍ਰੇਟ ਕਰਕੇ ਥੋੜ੍ਹਾ ਜਿਹਾ ਕੌਲੀ ਦੇ ਵਿੱਚ ਇਹ ਕੱਢ ਲਓਗੇ, ਤੁਸੀਂ ਦੇਖੋਗੇ ਇਹ ਬਿਲਕੁਲ ਪਾਣੀ ਦੀ ਤਰ੍ਹਾਂ ਬਣ ਜਾਣਾ, ਜਿਹੜਾ ਕਿ ਆਪਾਂ ਨੂੰ ਇਹ ਲੱਗੂਗਾ ਵੀ ਇਹ ਕੀ ਕੰਮ ਕਰੂਗਾ। ਇਹ ਕੰਮ ਭੈਣੇ ਬਹੁਤ ਹੀ ਗੁਣਾਕਾਰ ਚੀਜ਼ ਬਣ ਗਈ, ਜਿਹੜੀ ਤੁਸੀਂ ਹੁਣ ਵਰਤੋਗੇ। ਇਹਨੂੰ ਜਿਹੜਾ ਆਪਾਂ ਬਣਾਇਆ ਨੁਕਤਾ, ਇਹਨੂੰ ਕੌਲੀ ਦੇ ਵਿੱਚ ਪਾਣੀ ਨੂੰ ਕੱਢ ਕੇ ਇਹਨੂੰ ਵਾਲਾਂ ਦੀਆਂ ਜੜ੍ਹਾਂ ਨੂੰ ਐਂ ਇਕੱਲੇ ਇਕੱਲੇ ਖਿਲਾਰ ਕੇ ਨਾ, ਜਦ ਆਪਾਂ ਜਾਂ ਤਾਂ ਨਹਾਉਣਾ ਹੈ, ਨਹਾਉਣ ਤੋਂ ਪਹਿਲਾਂ ਇਹਨੂੰ ਖਿਲਾਰ ਕੇ ਨਾ ਵਿੱਚ ਸਵਾਰ ਕੇ ਇਹਨੂੰ ਪਾਣੀ ਨੂੰ ਲਾ ਲੈਣਾ। ਇਹਨੂੰ ਲਾ ਕੇ 2-3 ਘੰਟੇ, ਜੇ ਤਾਂ ਆਪਾਂ ਉੱਦਾਂ ਹੀ ਨਹਾਉਣਾ ਤਾਂ ਆਪਾਂ 2-3 ਘੰਟੇ ਇਹਨੂੰ ਰੈਸਟ ਆਪਦਾ ਲਾ ਕੇ ਐਂ ਸਰੀਰ ਨੂੰ ਰੈਸਟ, ਵਾਲਾਂ ਨੂੰ, ਸਿਰ ਨੂੰ ਰੱਖ ਦੇਣਾ ਅਤੇ ਆਪਾਂ ਕੋਈ ਵੀ ਆਪਾਂ ਬਾਅਦ 'ਚ ਆਪਾਂ ਜਦ ਮਰਜ਼ੀ ਨਹਾ ਸਕਦੇ ਹਾਂ। ਜੇ ਆਪਾਂ ਰਾਤ ਨਘਾ ਸਕਦੇ ਹਾਂ ਤਾਂ ਉੱਤੋਂ ਦੀ ਰਾਤ ਵੀ ਨਘਾ ਸਕਦੇ ਹਾਂ, ਕੋਈ ਇਹਦਾ ਸਾਈਡ ਇਫੈਕਟ ਨਹੀਂ। ਜੇ ਆਪਾਂ ਨਹਾਉਣਾ ਭੁੱਲ ਗਏ ਜੀ, ਆਪਣਾ ਕੋਈ ਨੁਕਸਾਨ ਨਾ ਕਰੇ, ਵਾਲ ਝੜ ਨਾ ਜਾਣ। ਵਾਲ ਭੈਣੇ ਇਹਦੇ ਬਿਲਕੁਲ ਨਹੀਂ ਝੜਦੇ। ਤੁਹਾਡੇ ਵਾਲ ਨੇ ਇਹ ਰੇਸ਼ਮ ਦੀ ਤਰ੍ਹਾਂ ਬਹੁਤ ਸੋਹਣੇ, ਪਤਲੇ, ਚਮਕਦਾਰ, ਬਹੁਤ ਵਧੀਆ ਬਣ ਜਾਣਗੇ। ਤੁਸੀਂ ਇਹ ਨੁਕਤੇ ਨੂੰ ਜੀ ਜਦ ਕਰੋਗੇ ਨਾ, ਇਹ ਤੁਹਾਡੇ ਸਾਰਿਆਂ ਦੇ ਕੰਮ ਆਊਗਾ ਅਤੇ ਬਹੁਤ ਸੋਹਣੇ ਤੁਹਾਡੇ ਵਾਲ ਰੇਸ਼ਮ ਦੀ ਤਰ੍ਹਾਂ ਲੰਬੇ ਲੰਜੇ ਹੋ ਜਾਣਗੇ। ਇਹ ਵੀ ਆਪਣਾ ਅਜ਼ਮਾਇਆ ਹੋਇਆ ਨੁਕਤਾ ਹੈ। ਇਹ ਵੀ ਤੁਸੀਂ ਇਸੇ ਤਰ੍ਹਾਂ ਹੀ ਅਜ਼ਮਾ ਕੇ ਦੇਖਿਓ, ਤੁਹਾਡੇ ਇਹ ਕੰਮ ਆਉਣ ਵਾਲਾ ਨੁਕਤਾ ਹੈ। ਤੁਸੀਂ ਜ਼ਰੂਰ ਇਹਨੂੰ ਅਜ਼ਮਾਇਓ। ਇਹ ਹੁਣ ਤੁਹਾਨੂੰ ਇਹਦੇ ਵਿੱਚ ਕੋਈ ਚੀਜ਼, ਅੱਵਲ ਤਾਂ ਆਪਾਂ ਜ਼ਿਆਦਾ ਚੀਜ਼ਾਂ ਨਹੀਂ ਦੱਸੀਆਂ, ਆਪਾਂ ਦੋ ਹੀ ਚੀਜ਼ਾਂ ਦੱਸੀਆਂ ਨੇ। ਆਹ ਇੱਕ ਤੁਹਾਨੂੰ ਨਵੀਂ ਚੀਜ਼ ਹੋਰ ਦੱਸਦੇ ਹਾਂ। ਇਹ ਕੀ ਚੀਜ਼ ਹੈ? ਇਹ ਆਪਣੇ ਜਿਹੜੇ ਪਿਆਜ਼ ਦੇ ਛਿਲਕੇ ਨੇ, ਇਹਨਾਂ ਨੂੰ ਸਾਰਿਆਂ ਨੂੰ ਮਤਲਬ ਤਵੇ 'ਤੇ ਸਵਾਰ ਕੇ ਭੁੰਨ ਲੈਣਾ, ਫੂਕ ਲੈਣਾ। ਇਹਨੇ ਇਸ ਤਰ੍ਹਾਂ ਕਾਲਸ ਬਣ ਜਾਣੀ ਹੈ। ਇਹ ਜਿਹੜੀ ਕਾਲਸ ਬਣ ਜੂਗੀ ਨਾ, ਇਹਨੂੰ ਆਪਾਂ ਨੇ ਤੇਲ ਪਾ ਕੇ ਆਪਣੇ ਆਪਣੇ ਵਾਲਾਂ 'ਤੇ ਲਾਉਣਾ। ਇਹ ਜਦ ਆਪਾਂ ਵਾਲਾਂ 'ਤੇ ਲਾਵਾਂਗੇ, ਇਹ ਆਪਣੇ ਵਾਲਾਂ ਨੂੰ ਕਾਲੇ ਕਰਨਗੇ। ਤੁਸੀਂ ਇਹ ਜ਼ਰੂਰ ਨੁਕਤੇ ਨੂੰ ਅਪਣਾ ਕੇ ਦੇਖਿਓ, ਤੁਹਾਡੇ ਕੰਮ ਆਊਗਾ ਤਾਂ ਤੁਹਾਡੇ ਰਿਸ਼ਤੇਦਾਰਾਂ ਦੇ ਵੀ ਕੰਮ ਆਊਗਾ। ਇਹ ਨੁਕਤੇ ਨੂੰ ਜ਼ਰੂਰ ਕਰਨਾ। ਤੁਹਾਨੂੰ ਦੇਖੋ, ਇਹ ਕਾਲਸ ਬਣ ਗਈ, ਫਿਰ ਇਹ ਤੇਲ ਪਾ ਲੈਣਾ। ਤੇਲ ਪਾ ਕੇ ਰਲਾ ਕੇ ਜਦ ਆਪਾਂ ਪਹਿਲਾਂ ਇਹ ਤੇਲ ਪਾ ਕੇ ਤੇ ਇਸ ਤਰ੍ਹਾਂ ਤੇਲ ਬਣ ਜਾਣਾ। ਤੁਸੀਂ ਆਪਣਾ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਐਲੋਵੇਰਾ ਵਾਲਾ, ਉਹ ਪਹਿਲਾਂ ਲਾ ਲੈਣਾ ਨਹਾਉਣ ਤੋਂ, ਇਹ ਬਾਅਦ 'ਚ ਲਾ ਲੈਣਾ। ਤੁਹਾਡੇ ਵਾਲ ਕਾਲੇ ਵੀ ਰਹਿਣਗੇ ਅਤੇ ਲੰਬੇ ਅਤੇ ਚਮਕਦਾਰ ਵੀ ਹੋ ਜਾਣਗੇ। ਤੁਸੀਂ ਇਹ ਨੁਕਤੇ ਨੂੰ ਜ਼ਰੂਰ ਅਪਣਾਇਓ, ਤੁਹਾਡੇ ਕੰਮ ਆਊਗਾ, ਤੁਹਾਡੇ ਰਿਸ਼ਤੇਦਾਰਾਂ ਦੇ ਵੀ ਕੰਮ ਆਊਗਾ। ਇਹ ਜ਼ਰੂਰ ਤੁਸੀਂ ਨੁਕਤੇ ਨੂੰ ਗਾਹਾਂ ਦੀ ਗਾਹਾਂ ਸ਼ੇਅਰ ਜ਼ਰੂਰ ਕਰਿਓ। ਤੁਸੀਂ ਜਦ ਵਰਤੋਗੇ ਨਾ, ਤੁਸੀਂ ਯਾਦ ਕਰੋਗੇ ਵੀ ਹਾਂ, ਕਿੰਨੀ ਸੋਹਣੀ ਵੀਡੀਓ ਤੁਹਾਡੇ ਕੰਮ ਆਈ ਹੈ। ਵੀ ਆਪਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਈ। ਇਸ ਤਰ੍ਹਾਂ ਹੀ ਤੁਸੀਂ ਆਪਣੇ ਚੈਨਲ 'ਤੇ ਬਣੇ ਰਿਹਾ ਕਰੋ ਜੀ ਅਤੇ ਆਪਣੀ ਵੀਡੀਓ ਤੁਸੀਂ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰੋ। ਆਪਾਂ ਤੁਹਾਨੂੰ ਪਤਾ ਹੀ ਹੈ, ਹਮੇਸ਼ਾ ਦੀ ਤਰ੍ਹਾਂ ਆਪਣਾ ਦੂਜਾ ਚੈਨਲ ਹੈ, ਉਹ 'ਤੇ ਪੰਜਾਬ ਦੇ ਪਿੰਡ 01, ਉਹਦੇ ਆਪਾਂ ਨਾਟਕ ਬਣਾਉਂਦੇ ਹਾਂ, ਪੰਜਾਬੀ ਨਾਟਕ।
ਵੀਡੀਓ ਵੀ ਕਹਿੰਦੇ ਨੇ ਇਹਨੂੰ, ਛੋਟੀ ਸ਼ਾਰਟ ਫਿਲਮ ਵੀ ਕਹਿੰਦੇ ਨੇ। ਇਹ ਆਪਾਂ ਬਣਾਉਂਦੇ ਹਾਂ, ਇਹ ਵੀ ਤੁਸੀਂ ਜ਼ਰੂਰ ਦੇਖਿਓ ਤੇ ਉਹਦੇ ਵਿੱਚ ਵੀ ਆਪਾਂ ਕੁਛ ਨਾ ਕੁਛ ਜਾਣਕਾਰੀ ਵਧੀਆ ਦਿੰਦੇ ਹਾਂ। ਇਹ ਪਰ ਜਿਹੜੀ ਹੁਣ ਇਹ ਆਪਾਂ ਨੁਕਤੇ ਦੀ ਜਾਣਕਾਰੀ ਦਿੰਦੇ ਹਾਂ, ਇਹ ਵੀ ਤੁਹਾਨੂੰ ਪਤਾ ਹੀ ਆ, ਸਾਰਿਆਂ ਦੇ ਕੰਮ ਆਉਣ ਵਾਲੇ ਨੁਕਤੇ ਨੇ। ਆਪਾਂ ਕੋਈ ਨੁਕਤਾ ਫਾਲਤੂ ਨਹੀਂ ਦੱਸਦੇ ਵੀ ਇਹਦਾ ਆਪਾਂ ਨੂੰ ਕੋਈ ਸਾਈਡ ਇਫੈਕਟ ਹੋਵੇ, ਪਰ ਇਹ ਨੁਕਤੇ ਸਾਰਿਆਂ ਭੈਣਾਂ ਦੇ, ਵੀਰਾਂ ਦੇ ਕੰਮ ਆਉਣ ਵਾਲੇ ਨੁਕਤੇ ਨੇ। ਜੇ ਤੁਹਾਨੂੰ ਨੁਕਤੇ ਵਧੀਆ ਲੱਗੇ ਤਾਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ, ਕਮੈਂਟ ਕਰ ਦੇਣਾ, ਲਾਈਕ ਕਰ ਦੇਣਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੋ ਵਾਰ ਤਰ੍ਹਾਂ ਦੱਬ ਦੇਣਾ ਤੇ ਆਪਣੇ ਨਵੇਂ ਨਵੇਂ ਨੁਕਤੇ ਤੁਹਾਡੇ ਕੋਲ ਪਹੁੰਚਿਆ ਕਰਨਗੇ ਜੀ। ਤੁਸੀਂ ਇਹ ਆਪਣੇ ਚੈਨਲ ਤੇ ਜ਼ਰੂਰ ਬਣੇ ਰਿਹਾ ਕਰੋ ਜੀ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ ਜੀ ਸਭ ਤੋਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।